ਅੰਮ੍ਰਿਤਸਰ ਦੇ ਗਲਵਾਲੀ ਗੇਟ ਦੇ ਵਿੱਚ ਇੱਕ ਵਿਆਹੁਤਾ ਦੀ ਛੱਤ ਤੋਂ ਡਿੱਗਣ ਦੇ ਨਾਲ ਮੌਤ ਹੋ ਗਈ ਹੈ। ਦਰਅਸਲ ਮਹਿਲਾ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਦੇ ਪਤੀ ਵੱਲੋਂ ਉਸ ਨੂੰ ਛੱਤ ਤੋਂ ਧੱਕਾ ਦੇ ਕੇ ਹੇਠਾਂ ਸੁੱਟਿਆ ਗਿਆ ਤੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਪਰਿਵਾਰ ਦਾ ਇਹ ਕਹਿਣਾ ਹੈ ਕਿ 17 ਸਾਲ ਪਹਿਲਾਂ ਲੜਕੀ ਦੀ ਲਵ ਮੈਰਿਜ ਇਸੇ ਨੌਜਵਾਨ ਦੇ ਨਾਲ ਹੁੰਦੀ ਹੈ ਤੇ ਮ੍ਰਿਤਕਾ ਦਾ ਨਾਂ ਸਪਨਾ ਦੱਸਿਆ ਜਾ ਰਿਹਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਸਪਨਾ ਦੇ ਦੋ ਬੱਚੇ ਨੇ, ਇੱਕ ਲੜਕੀ 16 ਸਾਲ ਦੀ ਹੈ ਤੇ ਲੜਕਾ 8 ਸਾਲ ਦਾ ਹੈ। ਪਰਿਵਾਰ ਦੇ ਵੱਲੋਂ ਜਿੱਥੇ ਉਸਦੇ ਪਤੀ ਤੇ ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ ਤੇ ਕਿਹਾ ਗਿਆ ਹੈ ਕਿ ਜਿੱਥੇ ਇਸ ਮਾਮਲੇ ਦੇ ਵਿੱਚ ਜਾਂਚ ਹੋਣੀ ਚਾਹੀਦੀ ਹੈ, ਉਧਰ ਹੀ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਕੇਸ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਦੇਖੋ, ਅੱਜ ਹੁਣੇ ਕਰੀਬ ਇੱਕ ਘੰਟਾ ਪਹਿਲਾਂ ਸਾਨੂੰ ਇਤਲਾਹ ਮਿਲੀ ਕਿ ਗਲਵਾਲੀ ਗੇਟ ਦੇ ਅੰਦਰ ਇੱਕ ਪਰਿਵਾਰ ਹੈ, ਉਹਨਾਂ ਦੇ ਵਿੱਚ ਇੱਕ ਲੇਡੀ ਹੈ, ਉਹਦੀ ਉੱਪਰੋਂ ਛੱਤ ਤੋਂ ਡਿੱਗ ਕੇ ਡੈਥ ਹੋ ਗਈ ਹੈ।
ਨਹੀਂ ਇੱਧਰ ਹੋਇਆ। ਹੂੰ ਹੂੰ ਹੂੰ
ਜੋ ਅਸੀਂ ਮੌਕੇ ਤੇ ਗਏ ਹਾਂ, ਸਪਨਾ ਨਾਂ ਦੀ ਲੇਡੀ ਹੈ, ਉਹਦੇ ਹਸਬੈਂਡ ਦਾ ਨਾਂ ਅਜੇ ਕੁਮਾਰ ਹੈ, ਉਹ ਗਲਵਾਲੀ ਗੇਟ ਦੇ ਰਹਿਣ ਵਾਲੇ ਹੈ। ਕਰੀਬ 40-42 ਸਾਲ ਉਹਦੀ ਉਮਰ ਹੈ। ਇਸ ਪਰਿਵਾਰ ਦੇ ਵਿੱਚ ਦੋ ਆਪ ਨੇ ਹਸਬੈਂਡ ਵਾਈਫ, ਨਾਲ ਦੋ ਬੱਚੇ ਨੇ। ਕਰੀਬ 16-17 ਸਾਲ ਪਹਿਲਾਂ ਉਹਨਾਂ ਦੀ ਮੈਰਿਜ ਹੋਈ ਤੇ
ਲਵ ਮੈਰਿਜ ਆ ਸਰ ਇਹਨਾਂ ਦੀ?
ਹਾਂਜੀ, ਕੋਈ ਇੱਦਾਂ ਦਾ ਹੀ ਹੈ।
ਹੂੰ ਹੂੰ
ਲੜਕੀ ਜਿਹੜੀ ਉਹਦੀ ਬੱਚੀ ਹੈ, ਇੱਕ 16 ਸਾਲ ਦੀ ਹੈ, ਇੱਕ ਬੇਟਾ ਹੈ ਕੋਈ 8-9 ਸਾਲ ਦਾ। ਤੇ ਮੌਕੇ ਤੇ ਗਏ ਆ ਤਾਂ ਪਤਾ ਲੱਗਾ ਕਿ ਲੇਡੀ ਦੀ ਉੱਪਰੋਂ ਗਿਰ ਕੇ ਡੈਥ ਹੋ ਗਈ ਆ। ਫਿਰ ਅਸੀਂ ਉਹਦੀ ਡੈੱਡ ਬੋਡੀ ਨੂੰ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਤੇ ਇਹਨਾਂ ਦੇ ਬਿਆਨ ਦਰਜ ਕਰਕੇ ਜੋ ਕਾਨੂੰਨੀ ਕਾਰਵਾਈ ਹੋਏਗੀ ਉਹ ਕਰਾਂ।
ਸਰ, ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਦੂਜੀ ਜਨਾਨੀ ਉਹਦੇ ਵੱਲੋਂ ਰੱਖੀ ਗਈ ਆ, ਉਸ ਤੋਂ ਬਾਅਦ ਇਹਦੀ ਕੁੱਟਮਾਰ ਕੀਤੀ ਜਾ ਰਹੀ ਸੀ ਲਗਾਤਾਰ।
ਦੇਖੋ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਹੂੰ
ਅਸੀਂ ਉਹ ਬੱਚਿਆਂ ਨੂੰ ਵੀ ਪੁੱਛਿਆ, ਉਹਨਾਂ ਨੇ ਵੀ ਕਈ ਗੱਲਾਂ ਦੱਸੀਆਂ। ਜਿਹੜੀ ਗੱਲ ਇਹਨਾਂ ਨੇ ਦੱਸੀ ਹੈ, ਉਹ ਵੀ ਗੱਲ ਸਾਹਮਣੇ ਆਈ ਹੈ।
ਹੁਣ ਪਰਚਾ ਕਿਹਦੇ ਉੱਪਰ ਦਰਜ ਕੀਤਾ ਜਾ ਰਿਹਾ ਜੀ?
ਜੋ ਇਹਨਾਂ ਨੇ ਬਿਆਨ ਦਰਜ ਕਰਾਉਣਾ ਹੈ, ਇਹ ਬਿਆਨ ਦਰਜ ਕਰਾ ਰਹੇ ਆ ਉਹਦੇ ਹਸਬੈਂਡ ਦੇ ਖਿਲਾਫ ਤੇ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜੋ ਬਿਆਨ ਦਰਜ ਕੀਤੇ ਜਾਣ।
ਹੂੰ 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 ਠੀਕ ਹੈ ਜੀ, ਠੀਕ।
ਕੋਈ ਨਸ਼ੇ ਦਾ ਵੀ ਖਿਲਾਫ ਪਰਚਾ ਦਰਜ ਹੈ ਜੀ ਮੁੰਡੇ ਦੇ, ਕਹਿੰਦੇ ਜੀ ਸਮਾਨ ਵੇਚਦਾ ਜੀ ਮੁੰਡਾ।
ਉਹਦੇ ਖਿਲਾਫ ਇੱਕ ਪਰਚਾ ਦਰਜ ਹੈ ਜੀ ਐਨਡੀਪੀਐਸ ਦਾ, ਉਹ ਚੈੱਕ ਕੀਤਾ ਸੀ,
ਹੂੰ ਹੂੰ ਹੂੰ
ਹਾਂਜੀ,
ਕੇਸ ਰਜਿਸਟਰ ਹੈ ਆਲਰੇਡੀ।
ਠੀਕ ਹੈ ਜੀ।
ਠੀਕ ਹੈ ਜੀ।